ਈ ਨਾਮ ਜਪਨੌਰ ਜਿਹੜਾ ਆਟੂ ਨੂੰ ਅਗਲੇ ਕੀ ਕਿਸ ਤਰ੍ਹਾਂ ਲੱਗੂਗਾ ਜਮਸੀ ਦੀ ਮੇਰਾ ਮੇਰਾ ਨਾਮ ਦਲਬੀਰ ਸਿੰਘਾ ਪਿੰਡ ਮੇਰਾ ਬਬਲੀ ਨੰਗਲ ਆ ਰਤੀ ਕੁਝ 7:30 ਦੇ 50 ਮਿੰਟ ਦੇ ਸਾਰਮ ਉਥੇ ਆਟੋ ਲਾਇਆ ਹੈ ਜਾਨਾ ਜੀ ਤਰ੍ਹਾਂ ਉਥੇ ਮਾਟੋ ਲੋਣਾ ਵਾ 2 ਸਾਲ ਹੋ ਗਏ ਮੈਨੂੰ ਆਟੋ ਲੈਣੇ ਮੈਂ ਕਿਸ਼ਤਾਂ ਦੇ ਆਟੋ ਲਿਆ ਵਾ ਤੇ ਕਿਸੇ ਸ਼ਰਾਣਤੀ ਅੰਸਰ ਨੇ ਨਾ ਉਥੇ ਪٹرول ਪਾ ਕੇ ਤੇ ਮੇਰੇ ਆਟੋ ਨੂੰ ਅੱਗ ਲਾਤੀ ਆ ਤੇ ਮੈਂ ਪ੍ਰਸ਼ਾਸਨ ਦੇ ਗਾੜੀ ਪੁਲਿਸਾਂ ਦੇ ਗਾੜੀ ਮੰਗ ਕਰਦਾ ਕਿ ਮੈਨੂੰ ਜੋ ਵੀ ਮੇਰੀ ਮਤਲਬ ਕੀ ਇਹਨਾਂ ਨੁਕਸਾਨ ਹੋਇਆ ਵਾ ਉਹਦੀ ਫੂ ਫੂ ਤਰਾਂ ਜਾਂਚ ਕੀਤੀ ਜਾਵੇ ਜੀ ਉਹ ਤੋਂ ਆਟਾ ਲੈਂਦੇ ਸਰ ਮੈਂ ਕਰੀਬਨ 2 ਸਾਲ ਹੋ ਗਏ ਮੈਨੂੰ ਆਟਾ ਲੋਂਦੇ ਨੂੰ ਕਦੀ ਤੁਹਾਨੂੰ ਕਿਸੇ ਨੇ ਰੋਕਿਆ ਉੱਥੇ ਆਟਾ ਲੋਂਦਾ ਮੈਨੂੰ ਕਿਸੇ ਨੇ ਨਹੀਂ ਅਜੇ ਤੱਕ ਕਿਸੇ ਨੇ ਨਹੀਂ ਰੋਕਿਆ ਹੈਗਾ ਮੈਨੂੰ ਆਟਾ ਲਾਉਣ ਤੋਂ ਫਿਰ ਤੁਹਾਨੂੰ ਕਿਸ ਤਰ੍ਹਾਂ ਪਾ ਲੱਗਾ ਵੀ ਅੱਗ ਲੱਗੀ ਸਰ ਜਿਨ੍ਹਾਂ ਦੇ ਘਰ ਦੇ ਲੱਗੋ ਮਾਟੋ ਲਾਉਣਾ ਹੈ ਉਹਨਾਂ ਦਾ ਹੀ ਬੇਟਾ ਭੱਜ ਗਿਆ ਤੁਹਾਡੇ ਘਰ ਆਇਆ ਕਿ ਤੁਹਾਡੇ ਆਟੋ ਨੂੰ ਅੱਗ ਲੱਗੀ ਆ ਸਰ ਜਦੋਂ ਤੱਕ ਆਪ ਉੱਥੇ ਪਹੁੰਚੇ ਤੇ ਮੇਰਾ ਆਟਾ ਕਾਫੀ ਜ਼ਿਆਦਾ ਸੜ ਗਿਆ ਸੀ ਤੇ ਉਹਨਾਂ ਨੇ ਹੀ ਨਾਲ ਉਹ ਕੇ ਮੇਨਾਲਾ ਪਾਣੀ ਪਵਾ ਕੇ ਮੈਂ ਨੱਕ ਭਜਾਈ ਆ ਤੇ ਮੇਰਾ ਬਹੁਤ ਜ਼ਿਆਦਾ ਗੱਗ 부ਜੀ ਉਦੋਂ ਤੱਕ ਕਾਫੀ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਜੇ ਦੀ ਸ਼ਿਕਾਇਤ ਵੀ ਪੁਲਿਸ ਅਸਾਸਨ ਕੀਤੀ ਹਾਂਜੀ ਮੈਂ ਥਾਣੇ ਅਰਜ਼ੀ ਦੇ ਕੇ ਆਂ ਅੱਜ ਮੇਰਾ ਥਾਣਾ ਤਿਬਰ ਪੈਂਦਾ ਜੇ ਕਿ ਤੁਹਾਨੂੰ ਕਦੀ ਕਿਸੇ ਨੇ ਰੋਕਿਆ ਨਹੀਂ ਵੀ ਉੱਥੇ ਮੈਨੂੰ ਅਜ ਤੱਕ ਸੱਦ ਕਿਸੇ ਨੇ ਨਹੀਂ ਰੋਕਿਆ ਆ ਗਿਆ ਕਿ ਉੱਥੇ ਆਟੋ ਨਾਲ ਆ ਕੀ ਮੰਗ ਕਰਦੇ ਮੈਂ ਪ੍ਰਸ਼ਾਸਨ ਤੋਂ ਇਹ ਹੀ ਮੰਗ ਕਰਦਾ ਕਿ ਮੇਰਾ ਜੋ ਵੀ ਨੁਕਸਾਨ ਆਇਆ ਵਾ ਉਹ ਮੇਰੀ ਮਤ ਦਿੱਤੀ ਜਾਵੇ ਕਿੰਨੀ ਦੇਰ ਤੋਂ ਆਟੋ ਚਲ ਰਿਹਾ ਹੈ ਸਰ ਮੈਨੂੰ ਘੱਟੋ ਘੱਟ 2 ਸਾਲ ਹੋ ਗਿਆ ਕਿਸ਼ਤਾਂ ਕਿਸ਼ਤਾਂ ਦੇ ਲਿਆ ਜਾਟੋ